ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Vicky Kabaddi Coach. ਅੱਜ ਅਸੀਂ ਥੋੜ੍ਹੀ ਜਿਹੀ ਗੈਪ ਪਾ ਕੇ ਵੀਡੀਓ ਬਣਾਉਣ ਡੇ ਆ। ਉਹਦੇ ਇੱਕ ਦੋ ਕਾਰਨ ਇਹ ਸੀ ਕਿ ਸਾਡੇ ਟੂਰਨਾਮੈਂਟ ਚੱਲਣ ਡੇ ਸੀ ਅਤੇ ਉੱਧਰੋਂ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਚੱਲਣ ਡਿਆ ਸੀ, ਅਤੇ ਅੱਜ ਅਸੀਂ ਦੋ ਤਿੰਨ ਦਿਨ ਬਾਅਦ ਤਾਂ ਵੀਡੀਓ ਬਣਾ ਕੇ ਤੁਹਾਨੂੰ ਆਪਾਂ ਕੋਈ ਜਾਣਕਾਰੀ ਸ਼ੇਅਰ ਕਰਨ ਲੱਗੇ ਹਾਂ। ਅਤੇ ਜਿਸ ਤਰ੍ਹਾਂ ਤੁਸੀਂ ਮੇਰੀ ਅੱਗੇ ਸਾਰੀਆਂ ਵੀਡੀਓ ਨੂੰ ਬੜੇ ਧਿਆਨ ਨਾਲ ਵੇਖ ਕੇ ਕਮੈਂਟ ਕਰਦੇ ਜੇ, ਪਿਆਰ ਦਿੰਦੇ ਜੇ, ਅੱਜ ਵਾਲੀ ਵੀਡੀਓ ਵੀ ਤੁਹਾਡੇ ਵਾਸਤੇ ਬਹੁਤ ਅਹਿਮ ਹੋਊਗੀ ਅਤੇ ਤੁਸੀਂ ਜ਼ਰੂਰ ਇਹਨੂੰ ਸਾਰੀ ਵੀਡੀਓ ਨੂੰ ਵੇਖਿਓ। ਕਿ ਅੱਜ ਮੈਂ ਤੁਹਾਨੂੰ ਕੁਝ ਪਲੇਅਰਾਂ ਦੇ ਰੂਬਰੂ ਕਰਾਉਣ ਲੱਗਾ। ਹਰ ਆਇਓ ਇੱਧਰ। ਹਰਮਨ। ਹਾਂਜੀ, ਇਹ ਆ ਹਰਮਨ। ਇਹ ਸਾਡੇ ਕੋਲ ਸੈਸ਼ਨ ਦੇ ਦੌਰਾਨ ਨੌਵੀਂ ਕਲਾਸ 'ਚ ਇਹਨੇ ਐਡਮਿਸ਼ਨ ਲਈ ਆ ਅਤੇ ਇਹਨੇ ਐਰਕਾਂ ਜ਼ਿਲ੍ਹੇ ਵਿੱਚ ਵੀ ਵਿਨਰ ਕੀਤਾ ਟੀਮ ਸਾਡੀ ਨੇ, ਅਤੇ ਐਰਕਾਂ ਇਹਨੇ ਸਟੇਟ ਵੀ ਖੇਡਣਾ। ਇੱਧਰ ਸਿਮਰਨ, ਇਹ ਵੀ ਜਿਹੜਾ ਸਾਡੇ ਕੋਲ ਨੌਵੀਂ ਕਲਾਸ 'ਚ, ਇਹ ਟੈਂਥ ਕਲਾਸ 'ਚ, ਅਤੇ ਇਹਨੇ ਵੀ ਜ਼ਿਲ੍ਹਾ ਵਿਨਰ ਕੀਤਾ ਵਾ ਅਤੇ ਐਰਕਾਂ ਸਟੇਟ ਖੇਡਣ ਵਾਸਤੇ ਜਾਣਾ। ਇਸੇ ਤਰ੍ਹਾਂ ਹੀ ਸਾਡੇ ਕੋਲ ਅਜੇ ਕੁਮਾਰ, ਇਹ ਵੀ ਸਾਡੇ ਕੋਲ ਜ਼ਿਲ੍ਹਾ ਵਿਨਰ ਆ, ਸਟੇਟ ਖੇਡਣ ਜਾਣਾ। ਜਤਿਨ, ਇਹ ਵੀ ਬੱਚਾ ਜਿਹੜਾ ਵਾ ਸਾਡੇ ਕੋਲ ਐਰਕਾਂ ਜ਼ਿਲ੍ਹਾ ਵਿਨਰ ਕਰ ਗਿਆ ਅਤੇ ਸਟੇਟ ਖੇਡਣ ਵਾਸਤੇ ਜਾਣਾ। ਇੱਧਰ ਸ਼ਾਲੀ ਆ, ਮੈਂ ਇੱਥੋਂ ਦਿਖਾ ਦੇਣਾ ਤੁਹਾਨੂੰ ਸਾਰਿਆਂ ਨੂੰ, ਸ਼ਾਲੀ ਅੰਡਰ ਫੋਰਟੀਨ ਦਾ। ਇੱਧਰ ਨੂਰ, ਇੱਧਰ ਗੋਲੀ, ਅਤੇ ਇਹ ਸਾਰੇ ਬੱਚੇ ਜਿਹੜੇ ਆ ਸਾਡੇ ਕੋਲ ਸੈਸ਼ਨ ਦੇ ਦੌਰਾਨ ਆ ਗਏ ਆ ਅਤੇ ਇਹਨਾਂ ਦਾ ਜਿਹੜਾ ਐਰਕਾਂ ਦੇ ਸਾਲ ਸਟੇਟ ਦੇ ਸਰਟੀਫਿਕੇਟ ਬਣ ਗਏ ਆ। ਅਤੇ ਜਿਹੜੀ ਅੱਜ ਮੈਂ ਤੁਹਾਡੇ ਨਾਲ ਇੱਕ ਹੋਰ ਇੱਕ ਪਲੇਅਰ ਨਾਲ ਤੁਹਾਨੂੰ ਰੂਬਰੂ ਕਰਾਉਣ ਲੱਗਾ ਵਾਂ। ਨਤੁਲ ਆਈ ਇੱਧਰ। ਇਸ ਆਹ ਇੱਕ ਨਵਾਂ ਪਲੇਅਰ ਸਾਡੇ ਕੋਲ ਆਇਆ, ਠੀਕ ਆ ਨਾ। ਇਹ ਪਲੇਅਰ ਨੇ ਸਰਕਲ ਖੇਡਣੀ ਆ। ਇਹਦੀ ਰਜਿਸਟ੍ਰੇਸ਼ਨ ਸਕੂਲ ਦੇ ਵਿੱਚ ਹੋ ਗਈ ਹੈ ਜਨਤਾ ਮਾਡਰਨ ਦੇ ਵਿੱਚ, ਪਰ ਇਹਨੇ ਅਗਲੇ ਸਾਲ ਐਡਮਿਸ਼ਨ ਕਰਨੀ ਹੈ ਕਿਉਂਕਿ ਇਹਦੀ ਐਰਕਾਂ ਅੱਠਵੀਂ ਬੋਰਡ ਦੀ ਆ, ਇਹਨੇ ਅੱਠਵੀਂ ਪਾਸ ਕਰਕੇ ਆਉਣਾ। ਹੁਣ ਇਹਨੇ ਐਰਕਾਂ ਰਜਿਸਟ੍ਰੇਸ਼ਨ ਕਿਉਂ ਕਰਾ ਲਈ ਆ, ਉਹ ਗੱਲ ਤੇ ਵੱਲ ਧਿਆਨ ਦਿਓ ਕਿ ਕਬੱਡੀ ਦੀ ਟੀਮ ਆ ਚਾਹੇ ਫੁੱਟਬਾਲ ਦੀ, ਸ਼ਾਇਦ ਟੀਮ ਦੇ ਵਿੱਚ ਵੀ ਬਾਰਾਂ ਪਲੇਅਰ ਹੁੰਦੇ ਆ। ਮੈਂ ਖਾਸ ਕਰਕੇ ਕਬੱਡੀ ਦੀ ਗੱਲ ਕਰਦਾ ਕਿਉਂਕਿ ਆਪਾਂ ਫੋਕਸ ਜਿਹੜਾ ਕਬੱਡੀ 'ਤੇ ਰੱਖਦੇ ਹਾਂ। ਹੁਣ ਕਬੱਡੀ ਦੀ ਟੀਮ ਦੇ ਵਿੱਚ ਬਾਰਾਂ ਪਲੇਅਰ ਆ ਅਤੇ ਹੁਣ ਸਾਡੇ ਕੋਲ ਸੈਵਨਟੀਨ ਦੇ ਤਕਰੀਬਨ ਕੋਈ ਦਸ ਕੁ ਪਲੇਅਰ ਨੈਸ਼ਨਲ ਸਟਾਈਲ ਦੇ ਹੈਗੇ ਆ, ਸਿਰਫ ਦੋ ਪਲੇਅਰ ਦੀ ਸੀਟ ਖਾਲੀ ਆ। ਅਤੇ ਸਰਕਲ ਵਾਸਤੇ ਵੀ ਸਾਡੇ ਕੋਲ ਸੱਤ ਅੱਠ ਪਲੇਅਰ ਆ ਗਏ ਆ, ਇਹ ਨਤੁਲ ਨੂੰ ਪਾ ਕੇ ਵੀ ਅੱਠ ਅੱਠ ਕੁ ਪਲੇਅਰ ਹੋ ਗਏ ਸਰਕਲ ਦੇ ਵੀ। ਹੁਣ ਜਿਹੜੇ ਚਾਰ ਪਲੇਅਰ ਸਾਡੇ ਕੋਲ ਹੋਰ ਆ ਗਏ, ਹੁਣ ਜਿਹੜੇ ਅਗਲੇ ਸਾਲ ਪਲੇਅਰ ਆਉਣੇ ਆ ਉਹਨਾਂ ਨੇ ਇਹਨਾਂ ਪਲੇਅਰਾਂ ਦਾ ਮੁਕਾਬਲਾ ਨਹੀਂ ਕਰ ਪਾਉਣਾ ਕਿਉਂਕਿ ਇਹਨਾਂ ਦੀ ਪ੍ਰੈਕਟਿਸ ਉਹਨਾਂ ਨਾਲੋਂ ਪੰਜ ਛੇ ਮਹੀਨੇ ਜ਼ਿਆਦਾ ਲੱਗ ਜਾਣੀ ਆ। ਅਤੇ ਹੁਣ ਸਾਡੇ ਕੋਲ ਮੰਨ ਲਓ ਆਪਾਂ ਟੀਮ ਦੇ ਵਿੱਚ ਬਾਰਾਂ ਪਲੇਅਰ ਹੀ ਰੱਖ ਸਕਣੇ ਆ, ਅਤੇ ਹੁਣ ਅਸੀਂ ਕੀ ਕਰਨ ਲੱਗੇ ਆ ਕਿ ਅਸੀਂ ਇਹਨਾਂ ਜਿਹੜੀ ਗਰਾਊਂਡ ਦੇ ਵਿੱਚ ਪਲੇਅਰ ਆਉਣਗੇ ਨਾ, ਉਹਨਾਂ ਦਾ ਇੱਕ ਹਾਜ਼ਰੀ ਰਜਿਸਟਰ ਲਾਉਣਾ।
ਤੇ ਜਿਹੜਾ ਪਲੇਅਰ ਸਾਰਾ ਸਾਲ, ਮੰਨ ਲਓ ਸਾਡੇ ਕੋਲ ਤੇਰਾਂ ਪਲੇਅਰ ਹੋ ਗਏ, ਤੇਰਾਂ ਪਲੇਅਰਾਂ ਦੇ ਵਿੱਚੋਂ ਜਿਹਦੀ ਹਾਜ਼ਰੀ ਮੰਨ ਲਓ ਵੱਧ ਹੋ ਗਈ, ਇੱਕ ਆਪਾਂ ਬਾਰਾਂ ਰੱਖਣੇ ਆ, ਜਿਹੜਾ ਇੱਕ ਦੋ ਦਿਨ, ਚਾਰ ਦਿਨ, ਪੰਜ ਦਿਨ ਬਿਨਾਂ ਦੱਸਿਓ ਛੁੱਟੀ ਕਰ ਗਿਆ ਜਾਂ ਸਾਨੂੰ ਲੱਗਾ ਕਿ ਸੀਰੀਅਸ ਨਹੀਂ ਹੈਗਾ, ਫਿਰ ਉਸ ਪਲੇਅਰ ਨੂੰ ਆਪਾਂ ਨੂੰ ਟੀਮ ਚੋਂ ਬਾਹਰ ਕੱਢਣਾ ਪੈਣਾ। ਤੇ ਫਿਲਹਾਲ ਸਾਡੇ ਕੋਲ ਹੁਣ ਸਰਕਲ ਕਬੱਡੀ ਦੇ ਵਿੱਚ ਵੀ ਪੰਜ ਕੁ ਸੀਟਾਂ ਖਾਲੀ ਹੈਗੀਆਂ ਸੈਵਨਟੀਨ ਦੇ ਵਿੱਚ, ਤੇ ਦੋ ਸੀਟਾਂ ਸਾਡੇ ਕੋਲ ਅੰਡਰ ਸੈਵਨਟੀਨ ਦੀਆਂ ਨੈਸ਼ਨਲ ਸਟਾਈਲ ਦੀਆਂ ਖਾਲੀ ਹੈਗੀਆਂ। ਅੰਡਰ ਫੋਰਟੀਨ ਦੇ ਵਿੱਚ ਵੀ ਸਾਡੇ ਕੋਲ ਤਿੰਨ ਚਾਰ ਸੀਟਾਂ ਖਾਲੀ ਆ, ਤੇ ਅੰਡਰ ਸਰਕਲ ਦੇ ਵਿੱਚ ਜਿਹੜੀਆਂ ਫੋਰਟੀਨ 'ਚ ਖੇਡਣੇ ਆ ਉਹ ਪੰਜ ਛੇ ਸੀਟਾਂ ਖਾਲੀ ਆ। ਨਾਈਨਟੀ 'ਚ ਟੀਮ ਹਜੇ ਜਿਹੜੀ ਆ ਆਪਾਂ ਅਗਲੇ ਸਾਲ ਬਣਾਉਣੀ ਆ, ਉਹਦੇ ਵਾਸਤੇ ਸਾਡੇ ਕੋਲ ਤਿੰਨ ਚਾਰ ਪਲੇਅਰ ਹੈਗੇ ਆ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਿਹੜੇ ਪਲੇਅਰ ਮੇਰੇ ਕੋਲ ਪ੍ਰੈਕਟਿਸ ਕਰਨੀ ਚਾਹੁੰਦੇ ਆ, ਅਗਲੇ ਸਾਲ ਸਕੂਲ 'ਚ ਆਉਣਾ ਚਾਹੁੰਦੇ ਚਾਹੁੰਦੇ ਆ, ਉਹ ਐਰਕਾ ਰਜਿਸਟ੍ਰੇਸ਼ਨ ਕਰਾ ਲੈਣ ਰਜਿਸਟ੍ਰੇਸ਼ਨ ਕਰਾ ਲੈਣ ਤੇ ਉਹੀ ਰਜਿਸਟ੍ਰੇਸ਼ਨ ਜਿਹੜੀ ਆ ਉਹਨਾਂ ਦੀ ਅਗਲੇ ਸਾਲ ਕੰਮ ਆ ਜਾਊਗੀ, ਤੇ ਆਪਾਂ ਨੂੰ ਪਤਾ ਹੋਊਗਾ ਕਿ ਆਪਣੇ ਕੋਲ ਇੰਨੇ ਪਲੇਅਰ ਆ ਗਏ ਆ, ਤੇ ਅਸੀਂ ਫਿਰ ਉਹਨਾਂ ਦੀ ਐਡਮਿਸ਼ਨ ਜਿਹੜੀ ਆ ਉਹ ਬੰਦ ਕਰ ਦੇਣੀ ਆ। ਕਿਉਂਕਿ ਪਲੇਅਰ ਸਾਰਾ ਸਾਲ ਮਿਹਨਤ ਲਾਵੇ ਤੇ ਜੇ ਉਹਨੂੰ ਖੇਡਣ ਦਾ ਮੌਕਾ ਹੀ ਨਾ ਮਿਲਿਆ ਤੇ ਫਿਰ ਉਹਦੀ ਮਿਹਨਤ ਦਾ ਕੋਈ ਫਾਇਦਾ ਨਹੀਂ ਹੋਣਾ। ਇਸ ਕਰਕੇ ਸਾਡੇ ਕੋਲ ਲਿਮਟਿਡ ਸੀਟਾਂ ਰਹਿ ਗਈਆਂ ਜੇ ਅੰਡਰ ਸੈਵਨਟੀਨ ਤੇ ਅੰਡਰ ਫੋਰਟੀਨ ਦੇ ਵਿੱਚ। ਜਿਹੜੇ ਪੇਰੈਂਟਸ ਚਾਹੁੰਦੇ ਆ ਕਿ ਮੇਰਾ ਬੱਚਾ ਵੀ ਸਪੋਰਟਸਮੈਨ ਬਣੇ, ਨਸ਼ੇ ਤੋਂ ਬਚਿਆ ਰਵੇ, ਉਹਦੇ ਸਰਟੀਫਿਕੇਟ ਬਣਨ, ਉਹਦੀ ਗ੍ਰੇਡੇਸ਼ਨ ਹੋਵੇ, ਉਹ ਸਰਕਾਰੀ ਨੌਕਰੀ ਕਰੇ, ਉਹ ਚੰਗਾ ਪਲੇਅਰ ਬਣੇ, ਉਹ ਦੇਸ਼ਾਂ ਵਿਦੇਸ਼ਾਂ ਵਿੱਚ ਆਪਣੇ ਮਾਂ-ਬਾਪ ਦਾ, ਆਪਣੇ ਸਕੂਲ ਦਾ, ਆਪਣੇ ਕੋਚਾਂ ਦਾ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰੇ, ਤੇ ਉਹ ਸਾਡੇ ਨਾਲ ਹੁਣ ਕੰਟੈਕਟ ਕਰ ਲੇ, ਕਿਉਂਕਿ ਜੇ ਸਾਡੇ ਕੋਲ ਸੀਟਾਂ ਪੂਰੀਆਂ ਹੋ ਗਈਆਂ ਫਿਰ ਅਸੀਂ ਵੀ ਮਜਬੂਰ ਹੋ ਜਾਣਾ ਜੀ। ਇਸ ਕਰਕੇ ਤੁਹਾਡੇ ਨਾਲ ਇਹ ਵੀਡੀਓ ਜਿਹੜੀ ਆਪਾਂ ਜਾਣਕਾਰੀ ਸ਼ੇਅਰ ਕੀਤੀ ਆ ਕਿ ਇਹ ਜਿਹੜੇ ਪੇਰੈਂਟਸ ਜਾਗਰੂਕ ਵਾ ਜਾਂ ਜਿਹੜੇ ਪਲੇਅਰ ਆਪਣੇ ਫਿਊਚਰ ਵਾਸਤੇ ਚਿੰਤਤ ਵਾ, ਉਹ ਅਗਲੇ ਸਾਲ ਲਈ ਹੁਣ ਰਜਿਸਟ੍ਰੇਸ਼ਨ ਕਰਾ ਕੇ ਸਾਡੇ ਕੋਲ ਪ੍ਰੈਕਟਿਸ ਲਾਉਣ ਵਾਸਤੇ ਆ ਗਏ ਆ ਜੀ। ਧੰਨਵਾਦ ਜੀ ਸਾਰਿਆਂ ਦਾ।